ਮੈਂ ਤੁਸ਼ਾਰ ਗੁਪਤਾ IPS, SP headquarter Mohali posted ਹੈਗਾ। ਤੇ ਰੀਸੈਂਟਲੀ ਸਾਰਿਆਂ ਨੇ ਸੁਣਿਆ ਹੀ ਹੋਣਾ ਹੈ, 14 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦੇ ਏਰੀਆ ਵਿੱਚ ਇੱਕ ਬੈਂਕ ਦਾ ਮੈਨੇਜਰ ਜੋ ਹੈਗਾ ਗੌਰਵ ਸ਼ਰਮਾ, ਉਹ ਕਰੀਬ 10 ਤੋਂ 15 ਕਰੋੜ ਰੁਪਏ ਮਿਸਅਪਰੋਪਰੀਏਟ ਕਰਕੇ ਏਰੀਆ ਚੋਂ ਗਾਇਬ ਹੋ ਗਿਆ ਸੀ। ਇਨਫੋਰਮੇਸ਼ਨ ਮਿਲਣ ਤੇ ਮੁੱਲਾਂਪੁਰ ਥਾਣੇ ਦੇ ਵਿੱਚ ਇਮੀਡੀਏਟਲੀ FIR register ਕੀ ਗਈ ਤੇ ਟੀਮਸ ਬਣਾਈ ਗਈ DSP Dharamvir Singh ਤੇ SHO Simranjeet Singh ਦੇ ਅੰਡਰ, ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਨੂੰ ਵਰਤਦੇ ਹੋਏ ਗੌਰਵ ਨੂੰ ਨੇਪਾਲ ਬਾਰਡਰ ਤੋਂ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜੋ ਗੌਰਵ ਹੈਗਾ, ਇਹ ਪਿਛਲੇ ਕਰੀਬ 6 ਮਹੀਨਿਆਂ ਤੋਂ ਬੈਂਕਸ ਦੇ ਵਿੱਚ ਜੋ ਨੰਬਰ ਹੁੰਦੇ ਸੀ ਜਿਸ ਤੇ ਨੋਟੀਫਿਕੇਸ਼ਨ ਜਾਂਦੀ ਹੈ, ਉਹਨੂੰ ਬਦਲ ਕੇ ਉਸ ਤੋਂ ਸਾਰੇ ਫੰਡਸ ਪੰਜ ਅਕਾਊਂਟਸ ਵਿੱਚ ਟ੍ਰਾਂਸਫਰ ਕਰ ਰਿਹਾ ਸੀ। ਪੰਜ ਅਕਾਊਂਟਸ ਦੇ ਵਿੱਚੋਂ ਦੋ ਇਹਦੇ ਆਪਣੇ ਸੀ, ਇੱਕ ਇਹਦੀ ਮਦਰ ਦਾ ਸੀ, ਇੱਕ ਇਹਦੇ ਫਾਦਰ ਦਾ ਸੀ ਤੇ ਇੱਕ ਇਹਦੇ ਨੌਕਰ ਦਿਨੇਸ਼ ਦਾ ਸੀ। ਹਲੇ ਤੱਕ ਸਾਨੂੰ ਆਲਮੋਸਟ 10 ਕਰੋੜ ਤੱਕ ਕੀ ਕਲੈਰਿਟੀ ਆ ਚੁੱਕੀ ਹੈ ਤੇ ਇਹਦੇ ਅਕਾਊਂਟਸ ਦੇ ਔਰ ਬਾਕੀ ਜੋ ਡਿਟੇਲਸ ਹੈਗੀਆਂ ਉਹ ਕੱਢੀ ਜਾ ਰਹੀਆਂ। ਤੇ ਇਹ ਵੀ ਨਜ਼ਰ ਆਇਆ ਹੈ ਕਿ ਜੋ ਜਿਨ ਅਕਾਊਂਟਸ ਵਿੱਚ ਇਹ ਪੈਸੇ ਪਾ ਰਿਹਾ ਸੀ, ਉਸ ਤੋਂ ਇਹ ਸਾਰਾ ਦਾ ਸਾਰਾ ਅਮਾਉਂਟ ਹੈ ਇਹ ਆਗੇ ਵੀ ਟ੍ਰਾਂਸਫਰ ਹੋਇਆ ਹੈ। ਜੋ ਜੋ ਅਕਾਊਂਟਸ ਇੱਦਾਂ ਦੇ ਸਾਡੀ ਨਜ਼ਰ ਵਿੱਚ ਆਏ ਨੇ ਤੇ ਇਹਦੀ ਤਫਤੀਸ਼ ਚੱਲ ਰਹੀ ਹੈ, ਉਹ ਅਸੀਂ ਸਾਰੇ ਫਰੀਜ਼ ਕਰਾਤੇ ਹੋਏ ਹੈ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਤੋਂ ਇਲਾਵਾ ਜੋ ਅਮਾਉਂਟ ਸ਼ੁਰੂਆਤ ਵਿੱਚ ਚੱਲ ਰਿਹਾ ਸੀ ਕਿ ਅਰਾਊਂਡ 50 ਕਰੋੜ ਦੇ ਨੇੜੇ ਤੇੜੇ ਪਹੁੰਚਦੇ, ਉਹ ਹਲੇ ਤੱਕ 10 ਤੋਂ 12 ਕਰੋੜ ਦੀ ਗੱਲ ਹੈਗੀ। ਤੇ ਇਹਦੀ ਜੋ ਹੈ ਇਹਨੂੰ ਪੇਸ਼ ਕਰਕੇ, ਅਰੈਸਟ ਕਰਕੇ ਇਹਦੀ 5 ਦਿਨ ਦੀ ਰਿਮਾਂਡ ਵੀ ਲਿੱਤੀ ਗਈ।
ਸਰ, ਕਿੱਥੇ ਰਿਹਾ ਇੰਨਾ ਚਿਰ ਇਹ?
ਕੋਈ ਰਿਕਵਰੀ ਸਰ?
ਰਿਕਵਰੀ ਇਹਦੀ ਇੱਕ ਗੱਡੀ ਇਹਨੇ ਨਵੀਂ ਲਿੱਤੀ ਸੀ, ਉਹ ਗੱਡੀ ਰਿਕਵਰ ਹੋਈ ਹੈ। ਬਾਕੀ ਜੋ ਇਹਦੇ ਅਕਾਊਂਟਸ ਹੈਗੇ ਉਹ ਅਸੀਂ ਖੰਗਾਲ ਰਹੇ ਹਾਂ ਤੇ ਉਹਨਾਂ ਦੀ ਪੁਰਾਣੀ ਸਟੇਟਮੈਂਟਸ ਲੈ ਕੇ ਜੋ ਬਾਕੀ ਆਗੇ ਜਿਨ ਜਿਨ ਅਕਾਊਂਟਸ ਵਿੱਚ ਗਏ ਹੈ ਪੈਸੇ, ਉਹ ਸਾਰੇ ਆਪਾਂ ਫਰੀਜ਼ ਕਰਾਏ ਹੈ, ਉਹਨਾਂ ਚੋਂ ਕਲੀਅਰ ਕਰਾਂਗੇ ਤੇ ਰਿਕਵਰੀ ਉਹਨਾਂ ਚੋਂ ਹੀ ਹੋਣੀ ਹੈ।
ਸਰ, ਕਿੰਨੇ ਦਿਨ ਕਿੱਥੇ ਰਿਹਾ ਇਹ?
ਇਹ ਇੰਨੇ ਦਿਨ ਇੱਥੋਂ ਆਪਣੇ ਨੌਕਰ ਜੋ ਤਾਂ ਦਿਨੇਸ਼ ਹੈਗਾ, ਇਹਦੇ ਨਾਲ ਹੋਇਆ ਇਹ ਕਿ ਇਹਨੂੰ ਪਤਾ ਲੱਗਿਆ ਕਿ ਮੇਰੀ ਜੋ ਬੈਂਕ ਬ੍ਰਾਂਚ ਹੈਗੀ, ਇਹਦੇ ਵਿੱਚ ਆਡਿਟ ਆਇਆ। ਆਡਿਟ ਦੀ ਗੱਲ ਤੋਂ ਇਹ ਡਰ ਗਿਆ ਤੇ ਡਰਨ ਤੋਂ ਬਾਅਦ ਇਹਨੇ ਭੱਜਣ ਦਾ ਪਲਾਨ ਬਣਾਇਆ। तो ਇਹਦਾ ਸੀਗਾ ਕਿ ਮੈਂ ਨੇਪਾਲ ਪਹੁੰਚ ਜਾਂ ਤਾਂ ਕਿ ਜੋ ਮੈਂ ਇੰਡੀਅਨ ਪੁਲਿਸ ਕੇ ਹੱਥ ਸੇ ਬਾਹਰ ਹੋ ਜਾਊਂਗਾ। ਇਸ ਕਰਕੇ ਇਹ ਕਈ ਦਿਨਾਂ ਤੋਂ ਇੱਥੋਂ ਲੈ ਕਰ ਨੇਪਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਹ ਸਾਨੂੰ ਪਤਾ ਲੱਗਿਆ ਸਾਡੀ ਟੀਮ ਨੂੰ ਕਿ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਅਕੋਰਡਿੰਗਲੀ ਉੱਥੇ ਆਪਣਾ ਨੇਪਾਲ ਬਾਰਡਰ ਤੇ ਸਾਡੀ ਟੀਮ ਨੇ ਰਾਬਤਾ ਬਣਾਇਆ ਤੇ ਅਸੀਂ ਇਮੀਡੀਏਟਲੀ ਟੀਮ ਇੱਥੋਂ ਮੂਵ ਕੀਤੀ, ਜਿਨ੍ਹਾਂ ਨੇ who were very successful in nabbing him before he could cross the Nepal border.
Sir, ਇਹਦੇ ਫੈਮਿਲੀ ਮੈਂਬਰਸ ਵੀ ਇਨਵੋਲਵ ਨੇ, ਜਿਵੇਂ ਕਿ ਆਪਣੇ ਮਦਰ ਫਾਦਰ ਦੇ ਅਕਾਊਂਟ ਟ੍ਰਾਂਸਫਰ ਕਰਨਾ?
ਨਹੀਂ, ਇਹਦੇ ਜੋ ਆਪਣੇ ਮਦਰ ਔਰ ਫਾਦਰ ਦੇ ਅਕਾਊਂਟਸ ਬਣਾਏ ਸੀ, ਹਾਲੇ ਤੱਕ ਉਹਨਾਂ ਦਾ ਰੋਲ ਨਹੀਂ ਆਇਆ। ਬਟ ਸਿੰਸ ਇਹ ਸਾਡੇ ਕੋਲ ਆ ਗਏ, ਇਹਦੀ ਪੁੱਛਗਿੱਛ ਕਰਕੇ ਡਿਟੇਲਡ ਤਰੀਕੇ ਵਿੱਚ ਅਸੀਂ ਇਹ ਦੇਖਾਂਗੇ ਕਿ ਉਹਨਾਂ ਦਾ ਕੋਈ ਮੈਲਾਫਾਈਡ ਇੰਟੈਂਸ਼ਨ ਜਾਂ ਉਹਨਾਂ ਦੀ ਨੌਲੇਜ ਵਿੱਚ ਸੀਗੀ ਇਹ ਗੱਲ। ਹਾਲੇ ਤੱਕ ਤੋਂ ਜੋ ਸਾਡੀ ਤਫਤੀਸ਼ ਚੱਲੀ ਹੈ, ਉਸ ਤੋਂ ਤਾਂ ਉਹਨਾਂ ਦਾ ਰੋਲ ਨਹੀਂ ਸਾਹਮਣੇ ਆ ਰਿਹਾ, ਬਟ ਔਰ ਡੂੰਘਾਈ ਵਿੱਚ ਅਸੀਂ ਦੇਖਾਂਗੇ। ਕਿਆ ਜੀ?
ਨੌਕਰ ਨਾਲ ਸੀ?
ਨਹੀਂ, ਇਹਦਾ ਨੌਕਰ ਜੋ ਸੀਗਾ ਉਹ ਇਸ ਤੋਂ ਪਹਿਲਾਂ ਨੇਪਾਲ ਕ੍ਰਾਸ ਕਰ ਗਿਆ ਸੀ, ਇਹ ਉਹਦੇ ਪਿੱਛੇ ਪਿੱਛੇ ਜਾ ਰਿਹਾ ਸੀ। ਤੋ ਨੌਕਰ ਇਹਦਾ ਆਲਰੇਡੀ ਸਾਡੀ ਗ੍ਰਿਫਤ ਤੋਂ ਬਾਹਰ ਹੈ ਤੇ ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅਸੀਂ ਉਹਨੂੰ ਵੀ ਲੈ ਕੇ ਆਏ।
ਨਾਮਜ਼ਦ ਕੀਤਾ ਸਰ ਉਹਨੂੰ?
ਹਾਂ, ਉਹ ਨਾਮਜ਼ਦ ਹੈਗਾ, ਉਹ ਪਹਿਲੇ ਦਿਨ ਹੀ ਨਾਮਜ਼ਦ ਹੋ
ਜਿਹੜੇ ਸਿਮ ਲਏ ਸੀ ਸਰ, ਉਹਦਾ ਪਤਾ ਲੱਗਿਆ ਵੀ ਕਿਹਦੇ ਕਿਹਦੇ ਨਾਂ ਤੇ?
ਗਿਆ। ਇਹ ਹਲੇ ਤਫਤੀਸ਼ ਦਾ ਪਾਰਟ ਹੈਗਾ, ਇਹਨੂੰ ਅਸੀਂ ਕੰਟੀਨਿਊ ਕਰ ਰਹੇ ਹਾਂ। 5 ਦਿਨ ਦਾ ਆਪਾਂ ਰਿਮਾਂਡ ਲੈ ਲਿਆ ਹੈ, ਇਹ ਸਾਰੀ ਗੱਲਾਂ ਕਲੀਅਰ ਕਰਨੀਆਂ।
ਸਰ, ਪਬਲਿਕ ਉਹਦੇ ਵਿੱਚ ਪੁੱਛਣਾ ਚਾਹੁੰਦੇ ਆ, ਐਡਾ ਵੱਡਾ ਕੰਮ ਹੋ ਗਿਆ, ਸਾਡੇ ਵੀ ਪੈਸੇ ਅਕਾਊਂਟ 'ਚ ਪਏ ਆ, ਉਹਦੇ ਲਈ ਪੁਲਿਸ ਕੀ ਤਾਲਮੇਲ ਕਰੇਗੀ ਅੱਗੋਂ, ਕੋਈ ਐਕਸ਼ਨ?
ਨਹੀਂ, ਸਾਡੀ ਸੀਨੀਅਰ ਮੈਨੇਜਮੈਂਟ ਜੋ ਹੈਗੀ ਬੈਂਕ ਦੀ, ਇਹਨਾਂ ਦੇ ਨਾਲ ਕਾਫੀ ਡਿਟੇਲ ਵਿੱਚ ਡਿਸਕਸ਼ਨ ਹੋਈ ਸੀ ਇਨੀ ਤਾਂ ਕਿ ਇਦਾਂ ਦੇ ਫਰਾਡਸ ਨਾ ਹੋ ਸਕਣ। ਇਸੀ ਕਰਕੇ ਇਹ ਫਾਲੋ ਅਪ ਕਰਦੇ ਹੁੰਦੇ ਹੈ ਔਨ ਰੈਗੂਲਰ ਆਡਿਟਸ। ਤੋ ਸਾਡੀ ਇਹਨਾਂ ਦੇ ਨਾਲ ਇਹੀ ਡਿਸਕਸ਼ਨ ਹੋਈ ਸੀ ਕਿ ਆਡਿਟਸ ਕੀ ਜੋ ਫ੍ਰੀਕੁਐਂਸੀ ਉਹਨੂੰ ਵਧਾਇਆ ਜਾਏ ਤਾਂ ਕਿ ਇਦਾਂ ਦੇ ਜੋ ਇਨਸੀਡੈਂਟਸ ਹੈਗੇ, ਇਸ ਸੇ ਪਹਿਲੇ ਕਿ ਇੰਨੇ ਵੱਡੇ ਅਮਾਉਂਟ ਤੱਕ ਪਹੁੰਚ ਸਕੇ, ਇਹਨਾਂ ਨੂੰ ਅਸੀਂ ਟਾਈਮਲੀ ਫੜ ਕੇ ਇਦਾਂ ਦੇ ਇਨਸੀਡੈਂਟਸ ਨੂੰ ਬਚਾ ਸਕੀਏ।
ਇਹਨਾਂ ਨੇ ਮੈਸੇਜ ਡਾਇਵਰਟ ਕਰਨ ਲਈ ਸਿਮ ਲੈ ਲਏ, ਕੀ ਉਹਦੇ ਵਾਸਤੇ ਕੋਈ ਫੂਲ ਪ੍ਰੂਫ ਪਲਾਨ ਹੋਏਗਾ ਫਿਊਚਰ? ਕਿਉਂਕਿ ਆਈਡੀਆ ਮਿਲ ਚੁੱਕਾ ਸਭ ਨੂੰ, ਹੁਣ ਆਉਂਦਾ ਟਾਈਮ ਕੀ ਪਤਾ ਇਹ ਨਵਾਂ
ਨਹੀਂ, ਹੁਣ ਇਹ ਆਈਡੀਆ ਮਿਲ ਗਿਆ ਇਹਨਾਂ ਨੂੰ ਤੇ ਪੁਲਿਸ ਨੇ ਫੜ ਵੀ ਲਿਆ ਇਹਨਾਂ ਨੂੰ ਬੜੀ ਛੇਤੀ, ਤੇ ਇਹ it will be deterrent ਤੋਂ ਰਹਿੰਦਾ ਹੀ ਹੈ ਇਦਾਂ ਦਾ। ਬਟ ਜੋ ਬਾਕੀ ਇਹਦੀ ਕਲੀਅਰ ਹੈਗੀ, ਜੋ ਮੋਡਸ ਆਪਰੈਂਡੀ ਇਹ ਫੋਲੋ ਕਰ ਰਹੀ ਸੀ, ਉਹ ਤੇ ਅਸੀਂ ਕਾਫੀ ਡਿਟੇਲ ਵਿੱਚ ਜਾ ਕਰ ਇਹਦੀ ਡੂੰਘਾਈ ਨਾਲ ਦੇਖ ਕਰ ਆਗੇ ਜੋ ਅਪਡੇਟਸ ਹੋਣਗੇ ਤੁਹਾਨੂੰ ਵੀ ਦੇਵਾਂਗੇ ਤੇ ਅਕੋਰਡਿੰਗਲੀ ਇਹਦਾ ਇੱਕ ਬੈਂਕ ਸੀਨੀਅਰ ਮੈਨੇਜਮੈਂਟ ਨਾਲ ਗੱਲ ਕਰਕੇ ਇਹਦੇ ਸੇਫਗਾਰਡਸ ਬਣਾਉਣ ਦੀ ਕੋਸ਼ਿਸ਼ ਵੀ ਕਰਾਂਗੇ।
ਪੈਸਾ ਵਾਪਸ ਮਿਲੇਗਾ ਲੋਕਾਂ ਨੂੰ, ਕੋਈ ਆਸ ਹੈ?
ਪੈਸਾ ਬਿਲਕੁਲ ਮਿਲੂਗਾ ਵਾਪਸ ਲੋਕਾਂ ਨੂੰ ਤੇ ਬੈਂਕ ਦੇ ਆਫੀਸ਼ੀਅਲਸ ਇਹੀ ਕਹਿੰਦੇ ਕਿ ਸਰ, ਅਸੀਂ we are working on it, ਤੇ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਵੀ ਗਏ ਹੈ, ਉਹਨਾਂ ਨੂੰ ਇੱਕ ਫਾਰਮ ਭਰਨ ਲਈ ਕਿਹਾ ਗਿਆ ਬੈਂਕ ਬ੍ਰਾਂਚ ਜਾ ਕੇ, ਉਹ ਉੱਥੇ ਕਰ ਰਹੇ ਹੈ ਤੇ ਉਹਦੀ ਵੈਰੀਫਿਕੇਸ਼ਨ ਕਰਕੇ ਜਿਹਦਾ ਜਿੰਨਾ ਪੈਸਾ ਗਿਆ ਹੈ, ਉਹਨੂੰ ਵਾਪਸ ਦਿਲਾਂਗੇ।
ਇਰਰਿਸਪੈਕਟਿਵ ਆਫ ਐਨੀ ਰਿਕਵਰੀ, ਬੈਂਕ ਆਪਣੇ ਵੱਲੋਂ ਦੇਗਾ, ਇਸ ਤੋਂ ਲੈ ਕੇ ਦੇਗਾ?
ਉਹ ਹਲੇ ਆਗੇ ਚੱਲ ਕੇ ਕਲੀਅਰ ਹੋਣੀ ਹੈ ਗੱਲ, ਇਹ ਤੋਂ ਕਿੰਨੀ ਰਿਕਵਰੀ ਹੁੰਦੀ ਹੈ, ਉਹ ਬੈਂਕ ਰਿਕਵਰ ਕਰੇਗਾ।
ਕਿਉਂਕਿ ਲੋਕੀ ਕੱਲ੍ਹ ਬੜਾ ਰੋਸ਼, ਗਗਨ ਮੈਡਮ ਵੀ ਆਏ ਸੀ, ਰੋਸ਼ ਪ੍ਰਗਟ ਕੀਤਾ ਵੀ ਸਾਡੇ ਦਾ ਵਿਆਹ ਰੁਕ ਗਿਆ, ਕਿਸੇ ਦਾ ਮਕਾਨ ਰੁਕ ਗਿਆ, ਪਰੇਸ਼ਾਨ ਲੋਕੀ। ਤਾਂ ਇਹਦੇ ਮੂੰਹ ਵੱਲ ਵੇਖਣਗੇ, ਨਾ ਰਿਕਵਰੀ ਹੋਈ ਸਾਲਾਂ ਤੋਂ ਬੰਦੇ ਤਾਂ ਗਏ, ਕੀ ਉਹਦੇ ਲਈ ਕੀ ਹੱਲ?
ਨਹੀਂ, ਬੈਂਕ ਆਫੀਸ਼ੀਅਲਸ ਨੇ ਇਹ ਆਸ਼ਵਾਸਨ ਮੈਡਮ ਨੂੰ ਵੀ ਦਿੱਤਾ ਸੀ ਤੇ ਬਾਕੀ ਪਬਲਿਕ ਨੂੰ ਵੀ ਦਿੱਤਾ ਹੈ ਕਿ ਅਸੀਂ ਪੈਸੇ ਵਾਪਸ ਕਰਾਵਾਂਗੇ। ਉਹਨੇ ਪੈਸੇ ਵਾਪਸ ਕਰਾ
ਸਰ, ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਕੋਲ ਸ਼ਿਕਾਇਤਾਂ ਹੁਣ ਤੱਕ ਲੈ ਕੇ ਆਏ?
ਹਲੇ ਤੱਕ ਸਾਡੇ ਕੋਲ ਸਿਰਫ ਜੋ ਇਨਫੋਰਮੇਸ਼ਨ ਹੈ ਉਹ ਆਈ ਹੈ, 67 ਬੈਂਕ ਅਕਾਊਂਟਸ ਜੋ ਹੈ, ਇਹਨਾਂ ਚੋਂ ਪੈਸੇ ਡਾਇਵਰਟ ਹੋਏ ਸੀ ਤੇ 67 ਕਲੀਅਰ ਹੋ ਚੁੱਕੇ हैं ਤੇ ਬਾਕੀ ਔਰ is under verification.
10 crore amount, 10 crore ਹੈ ਸਰ?
10 ਤੋਂ 12 ਕਰੋੜ ਹਲੇ ਸਾਹਮਣੇ ਆ ਰਿਹਾ।
ਕਿੰਨੇ ਮੈਂਬਰ ਜੀ ਸ਼ਾਮਲ ਨੇ ਇਸ ਗਰੋਹ ਦੇ ਵਿੱਚ ਜੀ? ਕੋਈ ਬੈਂਕ
ਗਿਰੋਹ ਨਹੀਂ ਹੈਗਾ ਇਹਦਾ, ਬੈਂਕ ਦੇ ਕੋਈ ਆਫੀਸ਼ੀਅਲਸ ਦੀ ਜੋ ਹੈ ਇਨਵੋਲਵਮੈਂਟ ਇਹਦੇ ਵਿੱਚ ਨਹੀਂ ਆਈ ਹੈ। ਇਹ ਸਿੰਗਲ ਹੈਂਡਡਲੀ ਆਪਣੇ ਆਪ ਹੀ ਕਰ ਰਿਹਾ ਸੀ।
ਜਿਹੜਾ ਕੈਸ਼ੀਅਰ ਫੜਿਆ ਸੀ ਜੀ ਉਹ?
ਜੋ ਕੈਸ਼ੀਅਰ ਫੜਿਆ ਸੀ, ਕੈਸ਼ੀਅਰ ਦਾ ਕੋਈ ਰੋਲ ਨਹੀਂ ਆਇਆ ਸਾਡੇ ਸਾਹਮਣੇ, ਬਟ ਉਹਦੀ ਤਫਤੀਸ਼ ਅਗੇਨ we are verifying. ਅਗਰ ਉਹਦਾ ਕੋਈ ਵੀ ਰੋਲ ਆਏਗਾ, ਉਹਨੂੰ ਅਕੋਰਡਿੰਗਲੀ ਇਹਦੇ ਵਿੱਚ ਰੋਪ ਇਨ ਕਰ ਲਿਆ ਜਾਏਗਾ। ਮੈਂ ਤੁਸ਼ਾਰ ਗੁਪਤਾ IPS, SP headquarter Mohali posted ਹੈਗਾ ਤੇ ਰੀਸੈਂਟਲੀ ਸਾਰਿਆਂ ਨੇ ਸੁਣਿਆ ਹੀ ਹੋਣਾ ਹੈ, 14 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁੱਲਾਂਪੁਰ ਦੇ ਏਰੀਆ ਵਿੱਚ ਇੱਕ ਬੈਂਕ ਦਾ ਮੈਨੇਜਰ ਜੋ ਹੈਗਾ, ਗੌਰਵ ਸ਼ਰਮਾ, ਉਹ ਕਰੀਬ 10 ਤੋਂ 15 ਕਰੋੜ ਰੁਪਏ ਮਿਸਐਪਰੋਪਰੀਏਟ ਕਰਕੇ ਏਰੀਆ ਚੋਂ ਗਾਇਬ ਹੋ ਗਿਆ ਸੀ। ਇਨਫੋਰਮੇਸ਼ਨ ਮਿਲਣ ਤੇ ਮੁੱਲਾਂਪੁਰ ਥਾਣੇ ਦੇ ਵਿੱਚ ਇਮੀਡੀਏਟਲੀ FIR register ਕੀ ਗਈ ਤੇ ਟੀਮਸ ਬਣਾਈ ਗਈ DSP Dharamvir Singh ਤੇ SHO Simranjeet Singh ਦੇ ਅੰਡਰ, ਜਿਨ੍ਹਾਂ ਨੇ ਕਾਫੀ ਮਿਹਨਤ ਕਰਕੇ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਨੂੰ ਵਰਤਦੇ ਹੋਏ ਗੌਰਵ ਨੂੰ ਨੇਪਾਲ ਬਾਰਡਰ ਤੋਂ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜੋ ਗੌਰਵ ਹੈਗਾ, ਇਹ ਪਿਛਲੇ ਕਰੀਬ 6 ਮਹੀਨਿਆਂ ਤੋਂ ਬੈਂਕਸ ਦੇ ਵਿੱਚ ਜੋ ਨੰਬਰ ਹੁੰਦੇ ਸੀ ਜਿਸ ਤੇ ਨੋਟੀਫਿਕੇਸ਼ਨ ਜਾਂਦੀ ਹੈ, ਉਹਨੂੰ ਬਦਲ ਕੇ ਉਸ ਤੋਂ ਸਾਰੇ ਫੰਡਸ ਪੰਜ ਅਕਾਊਂਟਸ ਵਿੱਚ ਟ੍ਰਾਂਸਫਰ ਕਰ ਰਿਹਾ ਸੀ। ਪੰਜ ਅਕਾਊਂਟਸ ਦੇ ਵਿੱਚੋਂ ਦੋ ਇਹਦੇ ਆਪਣੇ ਸੀ, ਇੱਕ ਇਹਦੀ ਮਦਰ ਦਾ ਸੀ, ਇੱਕ ਇਹਦੇ ਫਾਦਰ ਦਾ ਸੀ ਤੇ ਇੱਕ ਇਹਦੇ ਨੌਕਰ ਦਿਨੇਸ਼ ਦਾ ਸੀ। ਹਲੇ ਤੱਕ ਸਾਨੂੰ ਆਲਮੋਸਟ 10 ਕਰੋੜ ਤੱਕ ਕੀ ਕਲੈਰਿਟੀ ਆ ਚੁੱਕੀ ਹੈ ਤੇ ਇਹਦੇ ਅਕਾਊਂਟਸ ਦੇ ਔਰ ਬਾਕੀ ਜੋ ਡਿਟੇਲਸ ਹੈਗੀਆਂ, ਉਹ ਕੱਢੀ ਜਾ ਰਹੀਆਂ। ਤੇ ਇਹ ਵੀ ਨਜ਼ਰ ਆਇਆ ਹੈ ਕਿ ਜੋ ਜਿਨ ਅਕਾਊਂਟਸ ਵਿੱਚ ਇਹ ਪੈਸੇ ਪਾ ਰਿਹਾ ਸੀ, ਉਸ ਤੋਂ ਇਹ ਸਾਰਾ ਦਾ ਸਾਰਾ ਅਮਾਉਂਟ ਹੈ, ਇਹ ਆਗੇ ਵੀ ਟ੍ਰਾਂਸਫਰ ਹੋਇਆ ਹੈ। ਜੋ ਜੋ ਅਕਾਊਂਟਸ ਇੱਦਾਂ ਦੇ ਸਾਡੀ ਨਜ਼ਰ ਵਿੱਚ ਆਏ ਨੇ ਤੇ ਇਹਦੀ ਤਫਤੀਸ਼ ਚੱਲ ਰਹੀ ਹੈ, ਉਹ ਅਸੀਂ ਸਾਰੇ ਫਰੀਜ਼ ਕਰਾਤੇ ਹੋਏ ਹੈ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਸ ਤੋਂ ਇਲਾਵਾ ਜੋ ਅਮਾਉਂਟ ਸ਼ੁਰੂਆਤ ਵਿੱਚ ਚੱਲ ਰਿਹਾ ਸੀ ਕਿ ਅਰਾਊਂਡ 50 ਕਰੋੜ ਦੇ ਨੇੜੇ ਤੇੜੇ ਪਹੁੰਚਦੇ, ਉਹ ਹਲੇ ਤੱਕ 10 ਤੋਂ 12 ਕਰੋੜ ਦੀ ਗੱਲ ਹੈਗੀ ਤੇ ਇਹਦੀ ਜੋ ਹੈ ਇਹਨੂੰ ਪੇਸ਼ ਕਰਕੇ, ਅਰੈਸਟ ਕਰਕੇ ਇਹਦੀ 5 ਦਿਨ ਦੀ ਰਿਮਾਂਡ ਵੀ ਲਿੱਤੀ ਗਈ।
ਸਰ, ਕਿੱਥੇ ਰਿਹਾ ਇੰਨਾ ਚਿਰ ਇਹ?
ਕੋਈ ਰਿਕਵਰੀ ਸਰ?
ਰਿਕਵਰੀ ਇਹਦੀ ਇੱਕ ਗੱਡੀ ਇਹਨੇ ਨਵੀਂ ਲਿੱਤੀ ਸੀ, ਉਹ ਗੱਡੀ ਰਿਕਵਰ ਹੋਈ ਹੈ। ਬਾਕੀ ਜੋ ਇਹਦੇ ਅਕਾਊਂਟਸ ਹੈਗੇ, ਉਹ ਅਸੀਂ ਖੰਗਾਲ ਰਹੇ ਹਾਂ ਤੇ ਉਹਨਾਂ ਦੀ ਪੁਰਾਣੀ ਸਟੇਟਮੈਂਟਸ ਲੈ ਕੇ ਜੋ ਬਾਕੀ ਆਗੇ ਜਿਨ ਜਿਨ ਅਮਾਉਂਟਸ ਵਿੱਚ, ਜਿਨ ਜਿਨ ਅਕਾਊਂਟਸ ਵਿੱਚ ਗਏ ਹੈ ਪੈਸੇ, ਉਹ ਸਾਰੇ ਆਪਾਂ ਫਰੀਜ਼ ਕਰਾਏ ਹੈ। ਉਹਨਾਂ ਚੋਂ ਕਲੀਅਰ ਕਰਾਂਗੇ ਤੇ ਰਿਕਵਰੀ ਉਹਨਾਂ ਚੋਂ ਹੀ ਹੋਣੀ ਹੈ।
ਸਰ, ਕਿੰਨੇ ਦਿਨ ਕਿੱਥੇ ਰਿਹਾ ਇਹ?
ਇਹ ਇੰਨੇ ਦਿਨ ਇੱਥੋਂ ਆਪਣੇ ਨੌਕਰ ਜੋ ਤਾਂ ਦਿਨੇਸ਼ ਹੈਗਾ, ਇਹਦੇ ਨਾਲ ਹੋਇਆ ਇਹ ਕਿ ਇਹਨੂੰ ਪਤਾ ਲੱਗਿਆ ਕਿ ਮੇਰੀ ਜੋ ਬੈਂਕ ਬ੍ਰਾਂਚ ਹੈਗੀ, ਇਹਦੇ ਵਿੱਚ ਆਡਿਟ ਆਇਆ। ਆਡਿਟ ਦੀ ਗੱਲ ਤੋਂ ਇਹ ਡਰ ਗਿਆ ਤੇ ਡਰਨ ਤੋਂ ਬਾਅਦ ਇਹਨੇ ਭੱਜਣ ਦਾ ਪਲਾਨ ਬਣਾਇਆ। ਤਾਂ ਇਹਦਾ ਸੀਗਾ ਕਿ ਮੈਂ ਨੇਪਾਲ ਪਹੁੰਚ ਜਾਂ ਤਾਂ ਕਿ ਜੋ ਮੈਂ ਇੰਡੀਅਨ ਪੁਲਿਸ ਕੇ ਹੱਥ ਸੇ ਬਾਹਰ ਹੋ ਜਾਊਂਗਾ। ਇਸ ਕਰਕੇ ਇਹ ਕਈ ਦਿਨਾਂ ਤੋਂ ਇੱਥੋਂ ਲੈ ਕਰ ਨੇਪਾਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਹ ਸਾਨੂੰ ਪਤਾ ਲੱਗਿਆ ਸਾਡੀ ਟੀਮ ਨੂੰ ਕਿ ਨੇਪਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਅਕੋਰਡਿੰਗਲੀ ਉੱਥੇ ਆਪਣਾ ਨੇਪਾਲ ਬਾਰਡਰ ਤੇ ਸਾਡੀ ਟੀਮ ਨੇ ਰਾਬਤਾ ਬਣਾਇਆ ਤੇ ਅਸੀਂ ਇਮੀਡੀਏਟਲੀ ਟੀਮ ਇੱਥੋਂ ਮੂਵ ਕੀਤੀ, ਜਿਨ੍ਹਾਂ ਨੇ who were very successful in nabbing him before he could cross the Nepal border.
Sir, ਇਹਦੇ ਫੈਮਿਲੀ ਮੈਂਬਰਸ ਵੀ ਇਨਵੋਲਵ ਨੇ, ਜਿਵੇਂ ਕਿ ਆਪਣੇ ਮਦਰ ਫਾਦਰ ਦੇ ਅਕਾਊਂਟ ਟ੍ਰਾਂਸਫਰ ਕਰਨਾ?
ਨਹੀਂ, ਇਹਦੇ ਜੋ ਆਪਣੇ ਮਦਰ ਔਰ ਫਾਦਰ ਦੇ ਅਕਾਊਂਟਸ ਬਣਾਏ ਸੀ, ਹਾਲੇ ਤੱਕ ਉਹਨਾਂ ਦਾ ਰੋਲ ਨਹੀਂ ਆਇਆ, ਬਟ ਸਿੰਸ ਇਹ ਸਾਡੇ ਕੋਲ ਆ ਗਏ, ਇਹਦੀ ਪੁੱਛਗਿੱਛ ਕਰਕੇ ਡਿਟੇਲਡ ਤਰੀਕੇ ਵਿੱਚ ਅਸੀਂ ਇਹ ਦੇਖਾਂਗੇ ਕਿ ਉਹਨਾਂ ਦਾ ਕੋਈ ਮੈਲਾਫਾਈਡ ਇੰਟੈਂਸ਼ਨ ਜਾਂ ਉਹਨਾਂ ਦੀ ਨੌਲੇਜ ਵਿੱਚ ਸੀਗੀ ਇਹ ਗੱਲ। ਹਾਲੇ ਤੱਕ ਤੋਂ ਜੋ ਸਾਡੀ ਤਫਤੀਸ਼ ਚੱਲੀ ਹੈ, ਉਸ ਤੋਂ ਤਾਂ ਉਹਨਾਂ ਦਾ ਰੋਲ ਨਹੀਂ ਸਾਹਮਣੇ ਆ ਰਿਹਾ, ਬਟ ਔਰ ਡੂੰਘਾਈ ਵਿੱਚ ਅਸੀਂ ਦੇਖਾਂਗੇ।
ਕਿਆ ਜੀ?
ਨੌਕਰ ਨਾਲ ਸੀ?
ਨਹੀਂ, ਇਹਦਾ ਨੌਕਰ ਜੋ ਸੀਗਾ ਉਹ ਇਸ ਤੋਂ ਪਹਿਲਾਂ ਨੇਪਾਲ ਕ੍ਰਾਸ ਕਰ ਗਿਆ ਸੀ, ਇਹ ਉਹਦੇ ਪਿੱਛੇ ਪਿੱਛੇ ਜਾ ਰਿਹਾ ਸੀ। ਤੋ ਨੌਕਰ ਇਹਦਾ ਆਲਰੇਡੀ ਸਾਡੀ ਗ੍ਰਿਫਤ ਤੋਂ ਬਾਹਰ ਹੈ ਤੇ ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅਸੀਂ ਉਹਨੂੰ ਵੀ ਲੈ ਕੇ ਆਏ।
ਨਾਮਜ਼ਦ ਕੀਤਾ ਜੀ ਸਰ ਉਹਨੂੰ?
ਹਾਂ, ਉਹ ਨਾਮਜ਼ਦ ਹੈਗਾ, ਉਹ ਪਹਿਲੇ ਦਿਨ ਹੀ ਨਾਮਜ਼ਦ ਹੋ।
ਜਿਹੜੇ ਸਿਮ ਲਏ ਸੀ ਸਰ, ਉਹਦਾ ਪਤਾ ਲੱਗਿਆ ਵੀ ਕਿਹਦੇ ਕਿਹਦੇ ਨਾਂ ਤੇ?
ਇਹ ਹਲੇ ਤਫਤੀਸ਼ ਦਾ ਪਾਰਟ ਹੈਗਾ, ਇਹਨੂੰ ਅਸੀਂ ਕੰਟੀਨਿਊ ਕਰ ਰਹੇ ਹਾਂ। 5 ਦਿਨ ਦਾ ਆਪਾਂ ਰਿਮਾਂਡ ਲੈ ਲਿਆ, ਇਹ ਸਾਰੀ ਗੱਲਾਂ ਕਲੀਅਰ ਕਰਨੀਆਂ।
ਸਰ, ਪਬਲਿਕ ਉਹਦੇ ਵਿੱਚ ਪੁੱਛਣਾ ਚਾਹੁੰਦੇ ਆ, ਐਡਾ ਵੱਡਾ ਕੰਮ ਹੋ ਗਿਆ, ਸਾਡੇ ਵੀ ਪੈਸੇ ਅਕਾਊਂਟ 'ਚ ਪਏ ਆ, ਉਹਦੇ ਲਈ ਪੁਲਿਸ ਕੀ ਤਾਲਮੇਲ ਕਰੇਗੀ ਅੱਗੋਂ, ਕੋਈ ਐਕਸ਼ਨ?
ਨਹੀਂ, ਸਾਡੀ ਸੀਨੀਅਰ ਮੈਨੇਜਮੈਂਟ ਜੋ ਹੈਗੀ ਬੈਂਕ ਦੀ, ਇਹਨਾਂ ਦੇ ਨਾਲ ਕਾਫੀ ਡਿਟੇਲ ਵਿੱਚ ਡਿਸਕਸ਼ਨ ਹੋਈ ਸੀ ਇਨੀ ਤਾਂ ਕਿ ਇਦਾਂ ਦੇ ਫਰਾਡਸ ਨਾ ਹੋ ਸਕਣ। ਇਸੀ ਕਰਕੇ ਇਹ ਫਾਲੋ ਅਪ ਕਰਦੇ ਹੁੰਦੇ ਹੈ ਔਨ ਰੈਗੂਲਰ ਆਡਿਟਸ। ਤੋ ਸਾਡੀ ਇਹਨਾਂ ਦੇ ਨਾਲ ਇਹੀ ਡਿਸਕਸ਼ਨ ਹੋਈ ਸੀ ਕਿ ਆਡਿਟਸ ਕੀ ਜੋ ਫ੍ਰੀਕੁਐਂਸੀ ਉਹਨੂੰ ਵਧਾਇਆ ਜਾਏ ਤਾਂ ਕਿ ਇਦਾਂ ਦੇ ਜੋ ਇਨਸੀਡੈਂਟਸ ਹੈਗੇ, ਇਸ ਸੇ ਪਹਿਲੇ ਕਿ ਇਹ ਇੰਨੇ ਵੱਡੇ ਅਮਾਉਂਟ ਤੱਕ ਪਹੁੰਚ ਸਕੇ, ਇਹਨਾਂ ਨੂੰ ਅਸੀਂ ਟਾਈਮਲੀ ਫੜ ਕੇ ਇਦਾਂ ਦੇ ਇਨਸੀਡੈਂਟਸ ਨੂੰ ਬਚਾ ਸਕੀਏ।
ਇਹਨਾਂ ਨੇ ਮੈਸੇਜ ਡਾਇਵਰਟ ਕਰਨ ਲਈ ਸਿਮ ਲੈ ਲਏ, ਕੀ ਉਹਦੇ ਵਾਸਤੇ ਕੋਈ ਫੁੱਲ ਪ੍ਰੂਫ ਪ੍ਰੋਗਰਾਮ ਹੋਏਗਾ ਫਿਊਚਰ? ਕਿਉਂਕਿ ਉਹਦਾ ਆਈਡੀਆ ਮਿਲ ਚੁੱਕਾ ਸਭ ਨੂੰ, ਹੁਣ ਆਉਂਦਾ ਟਾਈਮ ਕੀ ਪਤਾ ਇਹ ਨਵਾਂ
ਨਹੀਂ, ਹੁਣ ਇਹ ਆਈਡੀਆ ਮਿਲ ਗਿਆ ਇਹਨਾਂ ਨੂੰ ਤੇ ਪੁਲਿਸ ਨੇ ਫੜ ਵੀ ਲਿਆ ਇਹਨਾਂ ਨੂੰ ਬੜੀ ਛੇਤੀ, ਤੇ ਇਹ it will be deterrent ਤੋਂ ਰਹਿੰਦਾ ਹੀ ਹੈ ਇਦਾਂ ਦਾ। ਬਟ ਜੋ ਬਾਕੀ ਇਹਦੀ ਕਲੀਅਰ ਹੈਗੀ, ਜੋ ਮੋਡਸ ਆਪਰੈਂਡੀ ਇਹ ਫੋਲੋ ਕਰ ਰਹੀ ਸੀ, ਉਹ ਤੇ ਅਸੀਂ ਕਾਫੀ ਡਿਟੇਲ ਵਿੱਚ ਜਾ ਕਰ ਇਹਦੀ ਡੂੰਘਾਈ ਨਾਲ ਦੇਖ ਕਰ ਆਗੇ ਜੋ ਅਪਡੇਟਸ ਹੋਣਗੇ ਤੁਹਾਨੂੰ ਵੀ ਦੇਵਾਂਗੇ ਤੇ ਅਕੋਰਡਿੰਗਲੀ ਇਹਦਾ ਇੱਕ ਬੈਂਕ ਸੀਨੀਅਰ ਮੈਨੇਜਮੈਂਟ ਨਾਲ ਗੱਲ ਕਰਕੇ ਇਹਦੇ ਸੇਫਗਾਰਡਸ ਬਣਾਉਣ ਦੀ ਕੋਸ਼ਿਸ਼ ਵੀ ਕਰਾਂਗੇ।
ਪੈਸਾ ਵਾਪਸ ਮਿਲੇਗਾ ਲੋਕਾਂ ਨੂੰ, ਕੋਈ ਆਸ ਹੈ?
ਪੈਸਾ ਬਿਲਕੁਲ ਮਿਲੂਗਾ ਵਾਪਸ ਲੋਕਾਂ ਨੂੰ ਤੇ ਬੈਂਕ ਦੇ ਆਫੀਸ਼ੀਅਲਸ ਇਹੀ ਕਹਿੰਦੇ ਕਿ ਸਰ, ਅਸੀਂ we are working on it, ਤੇ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਵੀ ਗਏ ਹੈ, ਉਹਨਾਂ ਨੂੰ ਇੱਕ ਫਾਰਮ ਭਰਨ ਲਈ ਕਿਹਾ ਗਿਆ ਬੈਂਕ ਬ੍ਰਾਂਚ ਜਾ ਕੇ, ਉਹ ਉੱਥੇ ਕਰ ਰਹੇ ਹੈ ਤੇ ਉਹਦੀ ਵੈਰੀਫਿਕੇਸ਼ਨ ਕਰਕੇ ਜਿਹਦਾ ਜਿੰਨਾ ਪੈਸਾ ਗਿਆ ਹੈ, ਉਹਨੂੰ ਵਾਪਸ ਦਿਲਾਉਂਦੇ।
ਇਰਰਿਸਪੈਕਟਿਵ ਆਫ ਐਨੀ ਰਿਕਵਰੀ ਬੈਂਕ ਆਪਣੇ ਵੱਲੋਂ ਦੇਗਾ, ਇਸ ਤੋਂ ਲੈ ਕੇ ਦੇਗਾ?
ਉਹ ਹਲੇ ਆਗੇ ਚੱਲ ਕੇ ਕਲੀਅਰ ਹੋਣੀ ਹੈ ਗੱਲ, ਇਹ ਤੋਂ ਕਿੰਨੀ ਰਿਕਵਰੀ ਹੁੰਦੀ ਹੈ ਉਹ ਬੈਂਕ ਰਿਕਵਰ ਕਰੇਗਾ।
ਕਿਉਂਕਿ ਲੋਕੀ ਕੱਲ੍ਹ ਬੜਾ ਰੋਸ਼, ਗਗਨ ਮੈਡਮ ਵੀ ਆਏ ਸੀ, ਰੋਸ਼ ਪ੍ਰਗਟ ਕੀਤਾ ਵੀ ਸਾਡੇ ਦਾ ਵਿਆਹ ਰੁਕ ਗਿਆ, ਕਿਸੇ ਦਾ ਮਕਾਨ ਰੁਕ ਗਿਆ, ਪਰੇਸ਼ਾਨ ਲੋਕੀ, ਤਾਂ ਇਹਦੇ ਮੂੰਹ ਵੱਲ ਵੇਖਣਗੇ, ਨਾ ਰਿਕਵਰੀ ਹੋਈ, ਸਾਲਾਂ ਤੋਂ ਬੰਦੇ ਤਾਂ ਗਏ, ਕੀ ਉਹਦੇ ਲਈ ਕੀ ਹੱਲ?
ਨਹੀਂ, ਬੈਂਕ ਆਫੀਸ਼ੀਅਲਸ ਨੇ ਇਹ ਆਸ਼ਵਾਸਨ ਮੈਡਮ ਨੂੰ ਵੀ ਦਿੱਤਾ ਸੀ ਤੇ ਬਾਕੀ ਪਬਲਿਕ ਨੂੰ ਵੀ ਦਿੱਤਾ ਹੈ ਕਿ ਅਸੀਂ ਪੈਸੇ ਵਾਪਸ ਕਰਾਵਾਂਗੇ। ਉਹਨੇ ਪੈਸੇ ਵਾਪਸ ਕਰਾ
ਸਰ, ਕਿੰਨੇ ਕੁ ਲੋਕ ਨੇ ਜਿਹੜੇ ਤੁਹਾਡੇ ਕੋਲ ਸ਼ਿਕਾਇਤਾਂ ਹੁਣ ਤੱਕ ਲੈ ਕੇ ਆਏ?
ਹਲੇ ਤੱਕ ਸਾਡੇ ਕੋਲ ਸਿਰਫ ਜੋ ਇਨਫੋਰਮੇਸ਼ਨ ਹੈ ਉਹ ਆਈ ਹੈ, 67 ਬੈਂਕ ਅਕਾਊਂਟਸ ਜੋ ਹੈ ਇਹਨਾਂ ਚੋਂ ਪੈਸੇ ਡਾਇਵਰਟ ਹੋਏ ਸੀ ਤੇ 67 ਕਲੀਅਰ ਹੋ ਚੁੱਕੇ हैं ਤੇ ਬਾਕੀ ਔਰ is under verification.
10 crore amount, 10 crore ਹੈ ਸਰ?
10 ਤੋਂ 12 ਕਰੋੜ ਹਲੇ ਸਾਹਮਣੇ ਆ ਰਿਹਾ।
ਕਿੰਨੇ ਮੈਂਬਰ ਜੀ ਸ਼ਾਮਲ ਨੇ ਇਸ ਗਰੋਹ ਦੇ ਵਿੱਚ ਜੀ? ਕੋਈ ਬੈਂਕ
ਗਿਰੋਹ ਨਹੀਂ ਹੈਗਾ ਇਹਦਾ, ਬੈਂਕ ਦੇ ਕੋਈ ਆਫੀਸ਼ੀਅਲਸ ਦੀ ਜੋ ਹੈ ਇਨਵੋਲਵਮੈਂਟ ਇਹਦੇ ਵਿੱਚ ਨਹੀਂ ਆਈ ਹੈ। ਇਹ ਸਿੰਗਲ ਹੈਂਡਡਲੀ ਆਪਣੇ ਆਪ ਹੀ ਕਰ ਰਿਹਾ ਸੀ।
ਜਿਹੜਾ ਕੈਸ਼ੀਅਰ ਫੜਿਆ ਸੀ ਜੀ ਉਹ?
ਜੋ ਕੈਸ਼ੀਅਰ ਫੜਿਆ ਸੀ, ਕੈਸ਼ੀਅਰ ਦਾ ਕੋਈ ਰੋਲ ਨਹੀਂ ਆਇਆ ਸਾਡੇ ਸਾਹਮਣੇ, ਬਟ ਉਹਦੀ ਤਫਤੀਸ਼ ਅਗੇਨ we are verifying, ਅਗਰ ਉਹਦਾ ਕੋਈ ਵੀ ਰੋਲ ਆਏਗਾ ਉਹਨੂੰ ਅਕੋਰਡਿੰਗਲੀ ਇਹਦੇ ਵਿੱਚ ਰੋਪ ਇਨ ਕਰ ਲਿਆ ਜਾਏਗਾ।
ਲਈ ਗਈ ਇਹਨਾਂ ਪੈਸੇ?